ਮੈਂ ਇਹ ਕਹ ਸਕਦਾ ਵੀ ਇਹ ਸਾਡੇ ਬਟਾਲੇ ਚ ਇਹ ਮਾਰਕੀਟ ਸੀ ਪਰ ਇਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਵੀ ਇਹ ਬਟਾਲੇ ਜੇ ਆਪਣੇ ਆਪ ਨੂੰ ਮਹਿਸੂਸ ਕਰਦੇ ਸੀ ਵੀ ਆਪਾਂ ਪਤਾ ਨਹੀਂ ਕਿਹੜੇ ਪਿੰਡ ਦੇ ਵਿੱਚ ਵਸਦੇ ਆ ਇਹ ਜਿਹੜੇ ਲੰਮੇ ਲੰਮੇ ਵਾਅਦੇ ਕਰਦੇ ਸੀ ਜਿਹੜੇ ਕਹਿੰਦੇ ਸੀ ਵੀ ਕਾਂਗਰਸ ਨੇ ਬੜਾ ਵਿਕਾਸ ਕੀਤਾ ਵੀ ਵਿਕਾਸ ਪੁਰਸ਼ ਆ ਆ ਜਾ ਕੇ ਮੈਂ ਕਹੂੰਗਾ ਕਨੋਆਨ ਰੋਡ ਦੀ ਆ ਇੰਪਰੂਵਮੈਂਟਸ ਦੀ ਮਾਰਕੀਟ ਚ ਆ ਕੇ ਝਾਤ ਮਾਰ ਲੈਣ ਵੀ ਇੱਥੇ ਕੀ ਵਿਕਾਸ ਹੋਇਆ ਇੱਥੇ ਜਦੋਂ ਮੀਂਹ ਆਉਂਦਾ ਸੀ ਲੋਕ ਜਿਹੜੇ ਸੀ ਆਪਣੀ ਜ਼ਿੰਦਗੀ ਬਹੁਤ ਮੈਂ ਕਹਿ ਸਕਦਾ ਵੀ ਆਪਣੇ ਆਪ ਨੂੰ ਨਰਕ ਭਰੀ ਜਿਹੜੀ ਮਹਿਸੂਸ ਕਰਦੇ ਸੀ ਪਰ ਜੋ ਜੋ ਸਮਾਂ ਬੀਤਦਾ ਜਾ ਰਿਹਾ ਆਮ ਆਦਮੀ ਪਾਰਟੀ ਸਾਡੇ ਇੰਪਰੂਵਮੈਂਟਸ ਦੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਰਾਤ ਦਿਨ ਮਿਹਨਤ ਕਰ ਰਹੀ ਹੈ ਸਾਰੀ ਸਮੂਚੀ ਟੀਮ ਪਰ ਇਹ ਜਿਹੜੀ ਡਿਮਾਂਡ ਸੀ ਇਹਨਾਂ ਦੀ ਮੇਰੇ ਐਮਐਲਏ ਬਣਨ ਤੋਂ ਪਹਿਲਾਂ ਦੀ ਸੀ ਇਲੈਕਸ਼ਨਾਂ ਤੋਂ ਇਹਨਾਂ ਨੇ ਕਿਹਾ ਸੀ ਵੀ ਜੇ ਕਿਤੇ ਪ੍ਰਮਾਤਮਾ ਮੌਕਾ ਦਿੰਦਾ ਤੇ ਇਹ ਸਾਡੀ ਜ਼ਰੂਰ ਸਾਰ ਲਿਓ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਮੈਂ ਫਿਰ ਵਾਦਾ ਕੀਤਾ ਸੀ ਆਪਣੇ ਬਜ਼ੁਰਗਾਂ ਨਾਲ ਆਪਣੇ ਭਰਾਵਾਂ ਨਾਲ ਇੱਥੋਂ ਦੇ ਸਾਰੇ ਜਿਹੜੇ ਮੈਂ ਕਿਹਾ ਸੀ ਕਿ ਜਿਹੜੇ ਵਸਨੀਕ ਨੇ ਮੈਂ ਕਿਹਾ ਸੀ ਫਿਕਰ ਨਾ ਕਰੋ ਜੀ ਮੌਕਾ ਮਿਲਿਆ ਤੇ ਮੈਂ ਜ਼ਰੂਰ ਇਹ ਕੰਮ ਤੁਹਾਡਾ ਫਤਿਹ ਕਰੂੰਗਾ ਔਰ ਅੱਜ ਮੈਨੂੰ ਮਾਣ ਹੈ ਕਿਉਂਕਿ ਹੋਮਗਾਰਡ ਦੇ ਕਮਾਂਡਰ ਸਾਹਿਬ ਮੇਰੇ ਵੱਡੇ ਵੀਰ ਨੇ ਇਹ ਵੀ ਇੱਥੇ ਰਹਿੰਦੇ ਨੇ ਔਰ ਇਹਨਾਂ ਦੀ ਵੀ ਜਿਹੜੀ ਇੱਕੋ ਹੀ ਆਵਾਜ਼ ਆਉਂਦੀ ਸੀ ਵੀ ਯਾਰ ਮਾਰਕੀਟ ਮਾਰਕੀਟ ਮੈਂ ਕਿਹਾ ਸੀ ਜਦੋਂ ਵਕਤ ਆ ਗਿਆ ਮੈਂ ਜ਼ਰੂਰ ਇਹਦਾ ਹੱਲ ਕਰੂੰਗਾ ਔਰ ਅੱਜ ਇਹਨਾਂ ਨੂੰ ਟੈਲੀਫੋਨ ਕੀਤਾ ਵੀ ਆਓ ਅੱਜ ਰੀਬਨ ਕੱਟੀਏ ਤੇ ਤੁਹਾਡਾ ਉਦਘਾਟਨ ਸ਼ੁਰੂ ਕਰਾਈਏ ਸੋ ਅੱਜ ਇੱਥੇ ਇੰਟਰਲੌਕ ਤੇ ਵਾਟਰ ਦਾ ਜਿਹੜਾ ਪਾਣੀ ਖੜਦਾ ਸੀ ਉਹਦਾ ਸੀਵਰੇਜ ਦਾ ਜਿਹੜਾ ਕੰਮ ਕਰਨ ਜਾ ਰਹੇ ਹਾਂ ਕਿਉਂਕਿ ਏਰੀਆ ਬਹੁਤ ਵੱਡਾ ਨਾਲ ਦੇ ਨਾਲ ਇਹਨਾਂ ਨੂੰ ਲਾਈਟਾਂ ਜਿਹੜੀਆਂ ਨੇ ਉਹ ਵੀ ਮੈਂ ਮੁਹੱਈਆ ਕਰਾਉਂਗਾ ਜਿਹਦੇ ਨਾਲ ਇਹ ਮਾਰਕੀਟ ਜਿਹੜੀ ਆ ਅੱਜ ਇਹਦੀ ਵੀ ਮੈਂ ਆਪਜੀ ਪੱਤਰਕਾਰ ਭਰਾਓ ਮੈਂ ਇਹੋ ਬੇਨਤੀ ਕਰੂੰਗਾ ਕਿ ਵੀਡੀਓ ਬਣਾ ਲਿਓ ਉਸ ਤੋਂ ਬਾਅਦ ਦੂਜੀ ਜਦੋਂ ਚੱਲੂਗੀ ਮਾਰਕੀਟ ਬਣੂਗੀ ਉਦੋਂ ਨਾਲ ਦੂਜੀ ਵੀਡੀਓ ਐਡ ਕਰਕੇ ਸਾਡੇ ਵਿਕਾਸਪੁਰਸਾਂ ਨੂੰ ਜਿਹੜੇ ਕਹਿੰਦੇ ਸੀ ਬੜੇ-ਬੜੇ ਆਪਾਂ ਕੰਮ ਕਰਦੇ ਨੇ ਉਹਨਾਂ ਨੂੰ ਵਖਾਲੋ ਜਰੂਰ ਵੀ ਦੁਨੀਆ ਨੂੰ ਬ੍ਰਦਰ ਸ਼ਾਸਤਰੀ ਨਗਰ ਹੈ ਜਿਹੜਾ ਮੇਨ ਅਹਿਮ ਜੇ ਬਟਾਲੇ ਦੇ ਵਿੱਚ ਕਲੋਨੀ ਬਣੀ ਤੇ ਸ਼ਾਸਤਰੀ ਨਗਰ ਇੱਕ ਅਹਿਮ ਵਧੀਆ ਕਲੋਨੀ ਜਿਹੜੀ ਮੰਨੀ ਜਾਂਦੀ ਸੀ ਇਹ ਉਹਦੀ ਮਾਰਕੀਟ ਹੈ ਵਾਗੇ ਇੱਥੋਂ ਦੇ ਲੋਕਾਂ ਨੂੰ ਕਈ ਰਾਹ ਜਾਂਦੇ ਲੰਘਦੇ ਹਨ ਨੂੰ ਨਹੀਂ ਪਤਾ ਹੋਗਾ ਵੀ ਇੱਥੇ ਮਾਰਕੀਟ ਵੀ ਹੈਗੀ ਆ ਕੋਈ ਔਰ ਮੈਂ ਅੱਜ ਮਟੌਰ ਇੱਕ ਆਪ ਬਟਾਲੇ ਦਾ ਇੱਕ ਵਸਨੀਕ ਹੋਣ ਦੇ ਨਾਤੇ ਮੈਨੂੰ ਬੜਾ ਦੁੱਖ ਲੱਗਾ ਪਰ ਆਪਾਂ ਇਹਨੂੰ ਆਸਤੇ ਆਸਤੇ ਸਟੈਪ ਬਾਈ ਸਟੈਪ ਕਿਉਂਕਿ ਬਟਾਲੇ ਦੀ ਨੁਹਾਰ ਦਿਨੋਂ ਦਿਨ ਜਿਹੜੀ ਇਹ ਬਦਲਦੀ ਜਾ ਰਹੀ ਹੈ ਆਪਾਂ ਕਰ ਰਹੇ ਹਾਂ ਮਿਹਨਤ ਕਰ ਰਹੇ ਹਾਂ ਜਦੋਂ ਦੇ ਐਮਐਲਏ ਬਣਿਆ ਇਹ ਨਹੀਂ ਵੀ ਰਮਾਨਾ ਬੈਠੇ ਆਂ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਉਦੋਂ-ਤੋਂ ਜਿਹੜਾ ਵਿਕਾਸ ਬਟਾਲੇ ਦਾ ਤੁਹਾਨੂੰ ਜ਼ਰੂਰ ਨਜ਼ਰ ਆਉਂਦਾ ਮਣਪ੍ਰੀਤ ਸਿੰਘ ਰੰਧਾਵਾ ਇਲਾਕਾ ਨਿਵਾਸੀ ਸ਼ਾਸਤਰੀ ਨਗਰ ਕਨੂਆਣ ਰੋਡ ਬਟਾਲਾ ਬੈਕ ਸਾਈਡ ਪੁਕਸ ਚੌਕੀ ਜਿਹਦਾ ਸਾਡਾ ਮਾਨਯੋਗ ਐਮਐਲਏ ਅਰਿਹਕਲਸੀ ਜੀ ਨੇ ਵਾਦਾ ਕੀਤਾ ਸੀ ਕਿ ਇੱਥੋਂ ਦੀ ਜਿਹੜੀ ਮਾਰਕੀਟ ਹੈ ਜਿਹੜੀ ਪਿਛਲੇ ਤਕਰੀਬਨ ਜਦੋਂ ਦੀ ਇਹ ਇੰਪਰੂਵਮੈਂਟ ਟੈਸਟ ਬਟਾਲਾ ਜੀ ਵੱਲੋਂ ਤਕਰੀਬਨ 40 ਸਾਲ ਪਹਿਲਾਂ ਕੱਟੀ ਗਈ ਸੀ ਉਸ ਦੀ ਕਦੀ ਵੀ ਰਿਪੇਅਰ ਨਹੀਂ ਹੋਈ ਤਕਰੀਬਨ 40 ਸਾਲ ਬਾਅਦ ਅੱਜ ਉਹਨਾਂ ਨੇ ਇਸ ਦਾ ਉਦਘਾਟਨ ਕਰਕੇ ਨਵੇਂ ਸਿਰਿਓਂ ਇਸ ਦੀ ਰੈਨੋਵੇਟ ਕਰਨ ਲਈ ਅੱਜ ਨੀਂਹ ਪੱਥਰ ਰੱਖਿਆ ਹੈ ਅਸੀਂ ਸਾਰੇ ਸਮੂਹ ਇਲਾਕਾ ਨਿਵਾਸੀ ਔਰ ਸ਼ਾਸਤਰੀ ਨਗਰ ਦੇ ਜਿੰਨੇ ਵੀ ਸੱਜਣ ਨੇ ਇਸ ਮਾਰਕੀਟ ਦੇ ਉਹਨਾਂ ਵੱਲੋਂ ਉਹਨਾਂ ਦੇ ਤਹਿ ਜਿਹੜੋਂ ਸ਼ੁਕਰਗੁਜ਼ਾਰ ਆਂ ਇੱਥੇ ਤਕਰੀਬਨ ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ ਬਾਬਾ ਜੀ ਦੇ ਵਿਆਹ ਪੂਰਵ ਦੇ ਉੱਤੇ ਤਕਰੀਬਨ 2-2 ਫੁੱਟ ਪਾਣੀ ਸੀ ਔਰ ਲੋਕਾਂ ਦੀਆਂ ਦੁਕਾਨਾਂ ਦੇ ਅੰਦਰ ਪਾਣੀ ਚਲਾ ਗਿਆ ਜਿਸ ਤੋਂ ਕਿ ਤਕਰੀਬਨ ਪੰਘੂੜੇ ਵਾਲਿਆਂ ਤੋਂ ਅੱਛੇ ਖਾਸੇ ਪੈਸੇ ਲਏ ਗਏ ਨੇ ਪ੍ਰਬੰਧਕਾਂ ਵੱਲੋਂ ਪਰੰਤੂ 1 ਰੁਪਏ ਦੀ ਵੀ ਕਦੀ ਕੋਈ ਸਫਾਈ ਸੇਵਕ ਜਾਂ ਕਦੀ ਕਿਸੇ ਨੇ ਵੀ 1 ਰੁਪਏ ਦੀ ਇੱਥੇ ਕੋਈ ਰਿਪੇਅਰ ਦਾ ਪੈਸਾ ਨਹੀਂ ਲਾਇਆ ਔਰ ਇਸ ਲਈ بار بار ਦੁਕਾਨਦਾਰਾਂ ਵੱਲੋਂ ਬੇਨਤੀ ਕੀਤੀ ਗਈ। ਉਹਨਾਂ ਦੇ ਨਾਲ ਮੈਂ ਵੀ ਜਾ ਕੇ ਐਮਐਲਏ ਸਾਹਿਬ ਕੋ ਅਸੀਂ ਬੇਨਤੀ ਕਰਦੇ ਰਹੇ ਆਂ ਜਿਨ੍ਹਾਂ ਨੇ ਕਿ ਬੜੀ ਵੱਡੀ ਫਰਾਕਦਿਲੀ ਦਿਖਾਉਂਦੇ ਹੋਏ ਅੱਜ ਦੱਸਿਆ ਕਿ ਅਸੀਂ ਇੰਪਰੂਵਮੈਂਟ ਟਰਸਟ ਦੀ ਤਰਫੋਂ ਇਸ ਨੂੰ ਰਿਪੇਅਰ ਕਰ ਰਹੇ ਆਂ। ਕੋਲ ਅਸੀਂ ਸਾਰੇ ਜਿੰਨੇ ਵੀ ਇੱਥੇ ਦੁਕਾਨਦਾਰ ਵੀਰ ਨੇ, ਸ਼ੋਰੂਮਾਂ ਵਾਲੇ ਨੇ ਜਾਂ ਮੁੱਥਾਂ ਵਾਲੇ ਨੇ ਐਮਐਲਏ ਸਾਹਿਬ ਔਰ ਉਹਨਾਂ ਦੀ ਟੀਮ ਦਾ ਧੰਨਵਾਦ ਕਰਦੇ ਆਂ ਕਿ ਜਿਹੜਾ ਉਹਨਾਂ ਨੇ ਕਿਹਾ ਵੀ ਇਸ ਨੂੰ 1 ਮਹੀਨੇ ਦੇ ਅੰਦਰ ਅੰਦਰ ਠੇਕੇਦਾਰ ਨੂੰ ਹਦਾਇਤ ਕੀਤੀ ਹੈ ਕਿ ਉਹ ਇਸ ਨੂੰ ਪੂਰਾ ਕਰਕੇ ਦੇਣਗੇ ਬਹੁਤ ਬਹੁਤ ਲੋਕ ਕਿਰਾਇਆ ਬਹੁਤ ਦੇ ਰਹੇ ਸੀ ਜਿਹੜਾ ਕਿ ਉਹਨਾਂ ਦਾ ਕੋਈ ਵੀ ਰੋਜੀ ਰੋਟੀ ਦੁਕਾਨਦਾਰਾਂ ਦੀ ਪੂਰੀ ਨਹੀਂ ਸੀ ਹੁੰਦੀ ਹੁਣ ਅੱਛਾ ਬੰਦੇ ਨਾਲ ਇੱਥੇ ਕਸਟਮਰਾਂ ਦਾ ਵਾਧਾ ਹੋਏਗਾ ਤੇ ਮਾਰਕੀਟ ਬਟਾਲੇ ਸ਼ਹਿਰ ਦੀ ਧੁੰਨੀ ਆ ਇਹ ਸ਼ਹਿਰ ਜਿਹੜਾ ਆ ਅੰਮ੍ਰਿਤਸਰ ਸ਼ਹਿਰ ਨਾਲੋਂ ਵੀ 109 ਸਾਲ ਦੇ ਕਰੀਬ ਪੁਰਾਣਾ ਸ਼ਹਿਰ ਹੈ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੂਰਬ ਦਾ ਮੇਲਾ ਇੱਥੇ ਬਹੁਤ ਲੱਗਦਾ ਆ ਔਰ ਇਸ ਕਰਕੇ ਇਸ ਟੀਮ ਦਾ ਅਸੀਂ ਧੰਨਵਾਦ ਕਰਦੇ ਆਂ ਵੱਡੀ ਗੱਲ ਇਹ ਆ ਇਹ ਜਿਹੜੀ ਮਾਰਕੀਟ ਸੀ ਸਾਡੀ ਜਿਦ ਤਰ੍ਹਾਂ ਦੱਸਿਆ ਵੀ ਭਾਜੀ ਉਹਨਾਂ ਨੇ ਡੈਡ ਪਈ ਅੱਜ ਮਾਰਕੀਟ ਦਾ ਰੇਟ ਕੁਝ ਹੋ ਰਿਹਾ ਆ ਟੈਲਾ ਵਧਣ ਤੋਂ ਬਾਅਦ ਇਹ ਜੇ ਨਾ ਦੂਨੇ ਹੋਏ ਫਿਰ ਗੱਲ ਕਰੀਏ